ਹੁਣ ਚੱਲੇ ਜੀਰੇ ਹਰਮਨ ਦੇ ਵਿਆਹ ਦੀ ਸ਼ੋਪਿੰਗ ਕਰਨ।
ਐ
ਇਹਦੀ ਵਹੁਟੀ ਆ ਤੇ ਬਾਹਲੇ ਬਾਹਲੇ ਸੋਹਣੇ ਸੂਟ ਲਿਆਉਣੇ।
ਆ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਤੇ ਜਿਹੜਾ ਇਹ ਜਿਹੜਾ ਵਿਆਹ ਵਾਲਾ ਲੱਡੂ ਜਿਹਨੇ ਖਾਧਾ ਉਹ ਵੀ ਪਛਤਾਇਆ, ਜਿਹੜਾ ਨਹੀਂ ਜਿਹਨੇ ਨਹੀਂ ਖਾਧਾ ਉਹ ਵੀ।
ਅੱਜ ਜਿਹਨੇ ਨਹੀਂ ਖਾਧਾ ਉਹ ਵੀ ਪਛਤਾਉਂਦਾ ਵੀ ਮੈਂ।
ਇਹ ਤਾਂ ਬੇਬੇ ਉਦੋਂ ਗਾਵਾਂਗੇ ਜਦੋਂ ਇਹਦੀ ਨਹਾਈ ਧੋਈ ਹੋਣ ਲੱਗੀ।
ਸਿਲੰਡਰ ਤਾਂ ਆਏ ਪਏ ਜੇ ਬੱਕਰੀ ਦੀ ਭੁੱਖ ਲੱਗੀ ਹੁੰਦੀ ਆ।
ਮੈਂ ਆਪਦੇ ਵਾਸਤੇ ਵੀ ਲਾਉਂਗੀ ਫਿਰ।
ਨਹੀਂ ਤੇਰੇ ਆਤੇ ਨਹੀਂ ਅਜੇ ਬਣਨੇ ਤੇ ਵਹੁਟੀ ਆਤੇ ਬਣਨੇ ਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸ਼ੁਰੂਆਤ ਕਰਨ ਲੱਗੇ ਡਾਲਰ ਦੇ ਘਰ ਤੋਂ, ਜਿਹੜਾ ਡਾਲਰ ਨੇ ਜਮਾਂ ਹੀ ਉਜਾੜ ਕੇ ਰੱਖਤਾ ਆਪਦਾ ਘਰ ਹੀ। ਐਡੇ ਸ਼ੈਤਾਨ ਕੰਮ ਕਰਦਾ। ਲਓ ਜੀ, ਘਰ ਸਾਰਾ ਹੀ ਢਾਤਾ ਇਹਨੇ ਆਪਦਾ। ਐਡੀ ਸੋਹਣੀ ਝੌਂਪੜੀ ਸੀ ਤੇ ਸਾਰਾ ਹੀ ਕੰਮ
ਘਰ ਢਾਇਆ ਕਿ ਸਾਰਾ ਲੀਰੋ ਲੀਰ ਕਰਤਾ ਗੰਦੇ ਨੇ, ਫਿਰ ਸਰਦਾ ਵੀ ਨਹੀਂ ਇਹਦਾ ਉਸ ਘਰ ਬਿਨਾਂ।
ਕੋਸੇ ਘਰ 'ਚ ਵੜ ਕੇ ਬੈਠਦਾ। ਲਓ ਜੀ, ਇੱਧਰ ਬਣਨ ਲੱਗੀਆਂ ਜੀ ਚਟਨੀਆਂ।
ਹਾਂ, ਨਹੀਂ ਆਪਣੇ ਘਰ ਚ ਆਮ ਹੀ ਚੱਲਦੀ ਆ, ਭਲਾ ਕੋਈ ਮਰਜ਼ੀ ਦਾਲ ਸਬਜ਼ੀ।
ਬੇਬੇ ਕੀ ਬਣੂ ਹੁਣ?
ਕੀ ਬਣਾਈਏ?
ਚਟਨੀ।
ਨੀ ਇਹ ਰੋਜ਼ ਚਟਣੀ ਨੂੰ ਚਿੱਤ ਕਰੇ, ਇਹਦਾ ਰੋਜ਼ ਚਟਣੀ ਨੂੰ ਚਿੱਤ ਕਰੇ। ਅਸੀਂ ਰੋਜ਼ ਚਟਣੀ ਬਣਾਈਏ, ਮੁੰਡਾ ਖਾਵੇ ਦਾਲ ਨਾਲ।
ਆਈ ਤੇਰਾ ਵਾਹ ਜੀ ਵਾਹ। ਲਓ ਜੀ, ਜਿਹੜੀ ਆ ਚੀਜ਼ ਇਹ ਮਿਲ ਨਹੀਂ ਰਹੀ, ਇਹ ਬੜੀ ਔਖੀ ਮਿਲ ਰਹੀ ਜੇ।
ਇਹ ਕਿੰਨੇ ਦਿਨ ਹੋ ਗਏ ਆਪਣੀ ਕਣਕ ਇਹਦਾ ਕਰਕੇ ਲੇਟ ਹੋ ਗਈ ਆ।
ਬੇਬੇ ਬਣਾਈਏ ਚਟਨੀ।
ਬਣਾ ਬਣਾਉਣੇ ਮੈਂ ਕਿ ਮੈਂ
ਬੇਬੇ ਆ ਪਤਾ ਕੀ ਆ, ਇਸ ਏਜ ਚ ਆ ਕੇ ਨਾ ਜਿਵੇਂ ਜਿਹੜੇ ਬਜ਼ੁਰਗ ਹੁੰਦੇ ਨੇ ਉਹ ਉਹ ਜਵਾਕਾਂ ਵਾਂਗੂ ਹੋ ਜਾਂਦਾ ਉਹਨਾਂ ਦਾ ਨੇਚਰ। ਬੇਬੇ ਬੇਬੇ ਇੰਨਾ ਨਹੀਂ ਨਹੀਂ, ਮੈਂ ਸੱਚੀ ਗੱਲ ਆ ਨਾ, ਇਸ ਏਜ ਚ ਆ ਕੇ ਬੰਦਾ ਜਵਾਕਾਂ ਵਰਗਾ ਹੋ ਜਾਂਦਾ।
ਆਈ ਕਰਦੀ ਹੁੰਦੀ ਆ ਵਿੱਚ ਫੋਨ ਦੇ। ਹਾਂ ਹਾਂ ਹਾਂ, ਤਾਂਹੀਓ ਆਂਹਦੇ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹ ਨਿਆਣਿਆਂ ਵਰਗਾ ਬਣ ਜਾਂਦਾ। ਉਹ ਜਿਹੜੀ ਚੀਜ਼ ਮੰਗੇ ਉਹਨੂੰ ਲਿਆਣ ਕੇ ਦੇਣੀ ਚਾਹੀਦੀ ਆ।
ਆਈ ਤੇਰਾ ਬੜੇ ਤੇਜ਼ ਬਣ ਰਿਹਾ। ਇਸ ਏਜ ਚ ਆ ਕੇ ਬਜ਼ੁਰਗ ਜਿਹੜੇ ਨਿਆਣੇ ਵਰਗੇ ਹੋ ਜਾਂਦੇ
ਤੇ ਉਹ ਦਿਖੀ ਜਾਂਦੀ ਆ ਤਾਂ ਗੱਲ।
ਹਨਾ। ਸੋ ਉਹਨਾਂ ਦਾ ਇਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਹੁੰਦਾ।
ਆ ਬਸ
ਬਜ਼ੁਰਗਾਂ ਨੂੰ ਚਾਹੀਦਾ ਹੁੰਦਾ ਕਿ ਸਾਡੇ ਕੋਲ ਬੈਠਣ।
ਪਿਆਰ ਕਰਨ, ਸਾਡੇ ਨਾਲ ਮੁਹੱਬਤ ਕਰਨ, ਹੋਰ ਕੋਈ ਸੀ ਮੰਗਦੇ, ਪਿਆਰ ਮੰਗਦੇ ਅਸੀਂ ਤਾਂ।
ਹਾਂ ਹਾਂ, ਹੋਰ ਮੰਮੀ ਉਧਰ ਇਕੱਲੇ ਬੈਠੇ ਹੱਸੀ ਜਾਂਦੇ ਆ।
ਬਜ਼ੁਰਗ ਤਾਂ ਪਿਆਰ ਹੀ ਮੰਗਦੇ ਤੁਹਾਡਾ, ਕੁਛ ਨਹੀਂ ਮੰਗਦੇ।
ਤੁਸੀਂ ਕਾਹਦਾ ਹੱਸੀ ਜਾਂਦੇ ਹੋ?
ਆਉਂਦਾ ਵੀ ਬੇਬਿਆਂ ਦੀ ਸਿਆਣੇ ਬੰਦਿਆਂ ਨੂੰ ਜੋ ਮੰਗਣ ਉਹ ਹੀ ਮਿਲਣਾ ਚਾਹੀਦਾ, ਤੇ ਸਾਡੇ ਵਰਗਿਆਂ ਨੂੰ ਵੀ ਉਹ ਮਿਲਣਾ ਚਾਹੀਦਾ ਜਿਹੜਾ ਕੁਝ ਅਸੀਂ ਮੰਗਦੇ।
ਤੁਸੀਂ ਕੀ ਮੰਗਦੇ ਹੋ? ਇਹ ਮੰਮੀ ਕੀ ਮੰਗਦੀ ਆ, ਤੁਹਾਨੂੰ ਪਤਾ ਹੀ ਆ।
ਇਹ ਰੋਜ਼ ਸਕੀਮਾਂ ਮਾਰਦੀ ਏ, ਮੈਨੂੰ ਕਿੱਥੇ ਨੂੰ ਲੈ ਜਾ, ਸੁਣ ਮੇਰੇ ਪੁੱਤਾ ਵੇ ਮੈਂ ਸਾਰਾ ਸ਼ਹਿਰ ਵਿਖਾ।
ਲਓ ਜੀ, ਇੱਧਰ ਰੈਂਬੋ।
ਸੁਣਿਆ।
ਮੂੰਗਫਲੀ ਦਾ ਮੌਸਮ ਆ ਚੁੱਕਾ ਹੈ, ਜਾਣੀ ਕਿ ਠੰਡ ਦਾ। ਸਰਦੀਆਂ 'ਚ ਤੇ ਬੇਬੇ ਐ ਹੁੰਦਾ, ਬੰਦਾ ਮੂੰਗਫਲੀ ਲੈ ਆਉਂਦਾ, ਥੋੜੀ ਜੇਬੀ 'ਚ ਪਾ ਕੇ ਲੈ ਜਾਂਦਾ ਤੇ ਥੋੜੀ ਥੋੜੀ ਕਰਕੇ ਖਾਈ ਜਾਏ।
ਮੂੰਗਫਲੀ ਨਾ ਖਾਇਆ ਕਰ ਵੇ, ਗਰਮੀ ਕਰਦੀ ਐ।
ਮੇਰਾ ਦਿਲ ਕਰਦਾ ਮੈਂ ਤਾਂ ਤਾਂ ਖਾਣਾ ਆ। ਲਓ ਜੀ, ਇੱਧਰ ਸਾਡੀ ਸਾਡੇ ਫਾਰਮ ਨੂੰ ਪਾਣੀ ਲੱਗਾ ਹੋਇਆ ਸਬਜ਼ੀ ਨੂੰ। ਮੰਮੀ ਕਿਹੜੀ ਕਿਹੜੀ ਸਬਜ਼ੀ ਲਾਈ ਹੋਈ ਹੈ ਇੱਥੇ?
ਹਾਂ, ਸਬਜ਼ੀ ਆਪਾਂ ਸਾਰੀ ਲਾਈ ਆ। ਆ ਗੋਭੀ ਦੇ ਫੁੱਲ ਬਾਹਲੇ ਵੱਡੇ ਆ, ਮੰਡੀ ਚ ਜਾਣੇ ਪੈਣੇ ਆਪਾਂ ਨੂੰ।
ਗੋਭੀ ਵਿਚਾਰੇ ਗੋਭੀ ਦੇ ਬੋਲਾ ਤੂੰ ਕੋਸਾ ਵਾ ਕੀ ਹੋ ਗਿਆ ਜੀ?
ਆਪਾਂ ਸਾਰਾ ਕੁਝ ਹੀ ਲਾਇਆ, ਮੇਥੀ, ਪਾਲਕ, ਧਨੀਆ, ਗੰਢੇ, ਲਸਣ।
ਸਾਰਾ ਕੁਝ ਹੀ ਲਾਇਆ ਘਰੇ, ਅੱਧੀ ਸਬਜ਼ੀ ਆਪਣੀ ਖੇਤ ਲੱਗੀ।
ਗੋਭੀ ਦੇ ਮੰਡੀ ਚ ਲਿਜਾਵਾਂਗੇ, ਲੋਕਾਂ ਨੂੰ ਵਿਖਾਵਾਂਗੇ, ਨਜ਼ਾਰੇ ਦਵਾਵਾਂਗੇ।
ਨਜ਼ਾਰਾ ਤਾਂ ਆਉਣਾ ਹੀ ਨਹੀਂ, ਫਿਰ ਕੀ ਕਰਾਂਗੇ?
ਪੂਤਨੇ ਦੀਆਂ ਦੋ ਬੜੀਆਂ ਲਿਆਉਂਦੀ ਏ, ਡਰਦੀ ਰਹਿੰਦੀ ਐ ਕੰਡੇ ਨਾ ਵੱਜਣ। ਇਹ ਫੂ ਪੂਤਨਾ ਨੀ ਤੋੜਦੀ, ਉੱਥੇ ਹੱਸੀ ਜਾਂਦੀ ਆ।
ਨੂਨ ਦਾ ਕਿਵੇਂ ਸੀ ਬੇਬੇ?
ਨੂਣ ਭੋਰਾ ਲਿਆਉਂਦੀ ਐ, ਇਹ ਸਰਫਾ ਕਰਦੀ ਐ, ਟਾਟਾ ਉਹਦਾ ਲੈ ਪੂਣ।
ਲੂਣ ਥੋੜਾ ਖਾਣਾ ਡਾਕਟਰ ਨੇ ਦੱਸਿਆ ਤੇ ਮੈਨੂੰ ਵੀ ਦੱਸ।
ਡਾਕਟਰ ਨੇ ਤਾਂ ਦੱਸਿਆ ਚਟਣੀ ਚ ਤਾਂ ਪੂਰਾ ਪਾਉਣਾ, ਡਾਕਟਰ ਤਾਂ ਸਾਰਾ ਕੁਛ ਛਡਾਉਂਦੇ।
ਸਹੀ ਗੱਲ।
ਜੋ ਡਾਕਟਰ ਨੇ ਆਪਾਂ ਨੂੰ ਦੱਸਿਆ ਆਪਾਂ ਫੋਲੋ।
ਇਹ ਚਲੋ ਜੀ, ਨਮਕ ਪਾ ਦਿਓ।
ਨੇ ਅਜੇ ਤਾਂ ਅਜੇ ਤਾਂ ਮਿਰਚ
ਜਿਨ੍ਹਾਂ ਨੇ ਸੱਜਣੋ ਬੇਬੇ ਦੀ ਚਟਨੀ ਇੰਨੀ ਕੁ ਮਸ਼ਹੂਰ ਆ, ਮਸ਼ਹੂਰ ਇਸ ਤਰ੍ਹਾਂ ਕਿ ਖਾ ਜਦੋਂ ਤੁਸੀਂ ਇੱਕ ਵਾਰੀ ਖਾ ਲਈ, ਖਾਣ ਚ ਇੰਨੀ ਕੁ ਜ਼ਿਆਦਾ ਸਵਾਦ ਆ ਨਾ ਕਿ ਇੱਕ ਵਾਰੀ ਤੁਸੀਂ ਖਾ ਲਈ ਉਂਗਲਾਂ ਚੱਟਦੇ ਰਹਿ ਜਾਣਾ। ਸੋ ਚਟਨੀ ਦੀਆਂ ਰੈਸਪੀਆਂ ਆਪਾਂ ਬਹੁਤ ਸਾਰੇ ਵਲੌਗ ਬਣਾਏ ਹੋਏ, ਘੱਟੋ ਘੱਟ ਪੰਜ ਪੰਜ ਸੱਤ ਵਲੌਗ ਬਣਾਏ ਇਕੱਲੇ ਚਟਨੀ ਤੇ।
ਬਹੁਤ ਬਣਾਏ ਆਪਾਂ
ਸੋ ਉਦਾਂ ਦੀ ਜੇ ਤੁਸੀਂ ਚਟਨੀ ਬਣਾ ਕੇ ਖਾ ਲਈ ਤੇ ਤੁਸੀਂ ਕਹਿਣਾ ਬਹਿ ਜਾ ਬਹਿ ਜਾ ਹੀ ਕੰਮ ਹੋ ਜਾਣਾ ਜੇ।
ਚਟਣੀ ਦੇ। ਹਾਂ ਹਾਂ, ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ। ਇਹ ਤਾਂ ਚਟਨੀ ਨੂੰ ਬੜਾ ਚਿੱਤ ਕਰਦਾ। ਮੈਂ ਤਾਂ ਲਾਲ ਲਾਲ ਮਿਰਚ ਪਾਉਣੀ ਜਿਹੜੀ ਸੋਹਣੀ ਚਟਨੀ ਬਣੇ।
ਲਾਲ ਚ ਲਾਲ ਮਿਰਚਾਂ ਦੀ ਬਣਾਉਣ ਲੱਗੇ ਹੋ?
ਸੁੱਕੀਆਂ ਮਿਰਚਾਂ,
ਹਾਂ ਹਾਂ, ਸੁੱਕੀਆਂ ਮਿਰਚਾਂ ਦੀ।
ਠੀਕ
ਸੁੱਕੀਆਂ ਮਿਰਚਾਂ ਲਾਲ।
ਹਾਂ, ਇੱਕ ਮਿੰਟ ਲਾਉਣਾ, ਵੇਖੀ ਤਾਂ ਸਹੀ।
ਕਰਾਂ ਦੀ ਫਟਾਫਟ ਚਟਨੀ ਬਣਾ ਦਿਓ। ਚਟਨੀ ਦਾ ਨਾਂ ਹੀ ਆਪ
ਉਹ ਆਏ ਬੜਾ ਕਰਦੀ ਆ ਮੈਨੂੰ ਬੜਾ।
ਬੇਬੇ ਨੂੰ ਅੱਜ ਕੀ, ਬੇਬੇ ਨੂੰ ਅੱਜ ਕੀ ਹੋਇਆ ਵਾ?
ਬੇਬੇ ਨੂੰ ਖੁਸ਼ੀ ਅੱਜ ਕੋਈ ਐ ਬੇਬੇ ਖੁਸ਼ੀ ਆ ਨਾ ਕੋਈ?
ਹੈਂ?
ਵਾਧੂ ਵਾਧੂ ਖੁਸ਼ ਖੁਸ਼ੀਆਂ ਤੇ ਚੜ੍ਹਦੀਆਂ ਹੀ ਰਹਿੰਦੀਆਂ, ਤੈਨੂੰ ਵੇਖ ਕੇ ਖੁਸ਼ੀਆਂ ਚੜ੍ਹਦੀਆਂ।
ਬੇਬੇ ਤਾਂ ਐ ਜਿਵੇਂ ਬੇਬੇ
ਅੱਜ ਦਿਨ ਖੁਸ਼ੀਆਂ ਦਾ
ਆ ਰੋਜ਼ ਰੋਜ਼ ਨਹੀਂ ਆਉਣਾ ਅੱਜ ਕੱਲ੍ਹ ਖੁਸ਼ੀਆਂ ਦਾ,
ਨਹੀਂ, ਮੈਨੂੰ
ਰੋਜ਼ ਰੋਜ਼ ਨਹੀਂ ਆਉਣੇ ਨਹੀਂ ਇਹ ਦਿਨ।
ਖੁਸ਼ੀਆਂ ਦੇ।
ਇਹ ਡੋਲੂ ਭੋਲੂ ਜਾਂ ਭੱਜਿਆ ਫਿਰਦਾ
ਇਹ ਤਾਂ ਤੇਰੇ ਨਾਲ ਜ਼ਿਆਦੇ ਆਖੇ ਲੱਗਦਾ, ਇੱਕ ਆਵਾਜ਼ ਮਾਰੀ ਵੇਲਾ ਭੱਜਿਆ ਹੋਇਆ।
ਤੇ ਮੈਂ ਕੁੱਤਾ ਥੋੜੀ ਆ।
ਤੇ ਤੂੰ ਤਾਂ ਆਵਾਜ਼ ਮਾਰੋ ਤੇ ਐ ਕਰੂਗਾ ਵੀ ਜਿਵੇਂ ਸੁਣਦਾ ਹੀ ਨਹੀਂ ਹੁੰਦਾ, ਜਾਣ ਕੇ ਬੋਲਾ ਜਿਹਾ ਬਣ ਜਾਣਾ ਹੁੰਦਾ।
ਆਏ ਭੈਣ ਜੀ, ਮੈਂ ਕਦੋਂ ਅਣਸੁਣੀ ਕੀਤੀ? ਐਵੇਂ ਜਾਣ ਕੇ ਤੁਸੀਂ ਕਰਦੇ ਨਾਲੇ ਸਾਰੇ ਸਾਰੇ ਕੰਮ ਤੁਹਾਡੇ ਕਰੀਦੇ, ਆਖੇ ਲੱਗੀਦਾ ਤੁਹਾਡੇ।
ਹਾਂ, ਵਾਧੂ ਵਾਰੀ ਆਣ ਸੁਣ, ਮੈਨੂੰ ਪਤਾ।
ਤੇ ਬੇਬੇ ਵੇਲਾ ਮੈਂ ਆਖੇ ਨਹੀਂ ਲੱਗਦਾ, ਇੱਕ ਵਾਰੀ ਕਹਿ ਦੇਣੇ।
ਵਾਧੂ ਲੱਗਦਾ।
ਕੀਰ ਲਾਉਣਾ ਜੀ
ਸ਼ੱਕਰਪਾਰੇ ਦੇ ਲੱਡੂ
ਕਿੰਨੇ ਕਿਲੋ ਦੇ?
ਦੋ ਦੋ ਕਿਲੋ ਪਾਉਣੇ ਆ,
ਪੰਜ ਕਿਲੋ ਕਿ ਦੋ ਕਿਲੋ?
ਦੋ ਕਿਲੋ, ਦੋ ਦੋ ਕਿਲੋ। ਤੇਰੇ ਵਿਆਹ ਤੇ ਸ਼ੇਰਵਾਨੀ ਐਡੀ ਸੋਹਣੀ ਲਿਆਉਣੀ, ਨਾਲ ਹੀ ਕਲਗੀ, ਨਾਲ ਹੀ ਹਾਰ ਲਾਵਾਂਗੇ, ਸ਼ਿੰਗਾਰ ਤੇ ਕਰਾਂਗੇ ਪਿਆਰ।
ਆਈਥੇ ਰਾਗ ਆ ਦਿਲ ਖੁਸ਼ ਕੀਤਾ। ਹਾਂ ਆ ਬੇਬੇ ਅੱਜ ਤੇ ਤੂੰ ਦਿਲ ਖੁਸ਼ ਕਰਤਾ ਹੀ। ਇਹ ਤੁਹਾਡੀ ਗੱਲ ਨੇ ਕੀ ਲੈ ਲਿਆ ਮੈਨੂੰ, ਕੀ ਲੈ ਲਿਆ ਵਾਕਿਆ ਹੀ। ਦੈਟ ਲੱਡੂ ਫੂਟ ਰਹੇ ਐਸੇ ਜਬ घर के बात करते हैं शादी के दिल में ਲੱਡੂ ਫੂਟਤੇ हैं ਬੜੇ ਬੜੇ।
ਤੇ ਕੰਮ ਕਰਨ ਨੂੰ ਨੀ।
ਇਹ ਕਹਿੰਦੇ ਜਿਹੜਾ ਇਹ ਜਿਹੜਾ ਵਿਆਹ ਵਾਲਾ ਲੱਡੂ ਜਿਹਨੇ ਖਾਧਾ ਉਹ ਵੀ ਪਛਤਾਇਆ, ਜਿਹੜਾ ਨਹੀਂ ਜਿਹਨੇ ਨਹੀਂ ਖਾਧਾ ਉਹ ਵੀ ਪਛਤਾਇਆ।
ਅੱਜ ਇਹ ਨਹੀਂ ਖਾਦਾ ਉਹ ਵੀ ਪਛਤਾਉਂਦਾ, ਮੈਂ ਖਾ ਲਿਆ ਚੰਗਾ ਹੀ ਰਹਿ ਜਾਂਦਾ।
ਤੇ ਮੈਂ ਬੇਬੇ ਪਛਤਾਉਣਾ ਚਾਹਣਾ, ਇਹ ਮੈਨੂੰ ਪਛਤਾਉਣ ਨਹੀਂ ਦਿੰਦੇ ਪਏ।
ਮੈਂ ਆਖਿਆ
ਇਹ ਆਓ ਚੱਕ, ਹੁਣ ਕੀ ਪਾਤਾ ਜੇ?
ਹੁਣ ਪਾ ਲੈ ਪੂਤਨਾ, ਦੋ ਟੱਕੇ ਲਈ ਤੋੜ ਕੇ।
ਬੇਬੇ, ਉੱਥੇ ਟੁੱਟਦਾ ਨਹੀਂਗਾ, ਕੰਡੇ ਵੱਜਦੇ ਆ।
ਆਹ ਟੁੱਟਦਾ ਨੀ। ਮੇਰਾ ਦਿਲ ਕਰਦਾ ਮਾਘ ਦੇ ਮਹੀਨੇ 'ਚ ਤੇਰਾ ਵਿਆਹ ਕਰ ਦਿਆਂ।
ਬੇਬੇ, ਮਾਘ ਦੇ ਮਹੀਨੇ ਰਹਿਣ ਦਿਓ, ਤੁਸੀਂ ਹੁਣ ਇਸੇ ਮਹੀਨੇ ਹੀ ਕਰ ਦੋ।
ਤੂੰ ਤਾਂ ਬਾਹਲੀ ਛੇਤੀ ਕਰ ਰਿਹਾ, ਕਿਹੜਾ ਖੇਡ ਹੈ?
ਨਹੀਂ,
ਅਸਕਰ ਸਮਾਨ ਵੀ ਲਿਆਉਣਾ, ਕਾਰਡ ਵੀ ਛਪਾਉਣੇ, ਫੋਨ ਵੀ ਬਾਹਰਲਿਆਂ ਨੂੰ ਕਰਨੇ।
ਹਾਂ,
ਹਰ ਠੰਡੜਾ ਪਾਣੀ ਕਿਸੇ ਨੀ ਮੁੰਡੇ ਨੇ ਨਾਤਾ ਸੀ।
ਇਹ ਤਾਂ ਬੇਬੇ ਉਦੋਂ ਗਾਵਾਂਗੇ ਜਦੋਂ ਇਹਦੀ ਨਹਾਈ ਧੋਈ ਹੋਣ ਲੱਗੀ।
ਕਿਹੜੇ?
ਹਰ ਨਾਈ ਹਰ ਠੰਡੜਾ ਪਾਣੀ।
ਅੱਛਾ ਮੈਂ ਯਾਰ, ਮੇਰੀ ਨਹਾਈ ਧੋਈ ਦੀਆਂ ਤਿਆਰੀਆਂ ਚੱਲ ਰਹੀਆਂ ਇੱਧਰ, ਅੱਜ ਬਹੁਤ ਖੁਸ਼ੀ ਹੋ ਰਹੀ ਆ ਮੈਨੂੰ।
ਤੇ ਹੋਰ ਤੇ ਫੇਰ ਜਦੋਂ ਤੂੰ ਵਿਆਹ ਕੇ ਆਇਆ ਉਦੋਂ ਮੈਂ ਐ ਆਖੂੰਗੀ
ਘਰ ਦੀ ਤਾਂ ਅੱਜ ਬਾਹਲੀਆਂ ਖੁਸ਼ੀਆਂ ਵਾਲੀਆਂ ਗੱਲਾਂ ਕਰ ਰਹੀ, ਜਾਣੀ ਕਿ ਵਿਆਹ ਦੀਆਂ ਮਨ 'ਚ ਲੱਡੂ ਫੁੱਟ ਰਹੇ ਆ। ਬੇਬੇ, ਮੰਨ ਲਾ ਕਿ ਆਪਣਾ ਜਿਹੜਾ ਮੇਰਾ ਵਿਆਹ ਪੱਕਾ ਹੋ ਗਿਆ, ਮੰਨ ਲਿਆ ਮੰਨ ਲਾ ਕਿ ਫਿਕਸ ਹੋ ਗਿਆ ਹਨਾ, ਕਿ ਮੰਨ ਲਓ ਤੁਸੀਂ ਵੀ ਮੰਨ ਲਓ ਸਾਰੇ ਜਾਣੇ ਗੁੱਡ ਹੋ ਗਿਆ ਜੇ ਕੰਮ, ਫੇਰ ਤੁਸੀਂ ਕੀ ਕੀ ਕਰੋਗੇ, ਕਿਹੜੀਆਂ ਤਿਆਰੀਆਂ ਕਰੋਗੇ ਤੁਸੀਂ?
ਛੋਟੇ ਹਾਂ ਹਾਂ ਮਾਂ ਵਿੱਚ ਪੱਕਾ ਹੋ ਗਿਆ। ਹਾਂ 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 ਗੁੱਡ ਹੋ ਗਿਆ, ਗੁੱਡ ਹੋ ਗਿਆ। ਹਾਂ ਐਸੇ ਜੀ ਐਸੇ ਜਦੋਂ ਤੂੰ ਵਿਆਹ ਕੇ ਆਇਆ ਨਾ ਉਦੋਂ ਮੈਂ ਆਖੂੰਗੀ ਨਾ, ਲੋਹੜੀ ਜਾ ਤੂੰ ਆਊ ਮੇਰੇ ਮਨ ਚਾਊ, ਲੋਹੜੀ ਜਾ ਤੂੰ ਬਾਬੁਲ ਵੇੜੇ ਜਮ ਜਮ ਆਉ, ਧਰਤੀ ਪੈਰ ਨਾ ਲਾਊ, ਘੋੜੀ ਜਾ ਤੂੰ ਆਊ ਮੇਰੇ ਮਨ ਚਾਊ, ਆਊ ਤੂੰ ਧਰਤੀ ਪੈਰ ਨਾ ਲਾਊ।
ਆਪਾਂ ਪੁੱਛਦੇ ਇਹਨਾਂ ਤੋਂ। ਹਾਂ, ਆਏ ਹਾਏ, ਫਿਰ ਮੈਂ ਉਹ ਕਿਹਨੇ ਕਹਿਣਾ, ਪਾਣੀ ਵਾਰ ਹਰਮਨ ਦੀਏ ਮਾਏ ਨੀ ਹਰਮਨ ਤੇਰਾ ਬਾਰ ਖੜਾ।
ਉਹਦੇ ਮਗਰੋਂ ਕਰਾਂਗੇ ਜਦੋਂ ਉਹਦੇ ਮਗਰੋਂ ਆਖਣਾ,
ਇਹ ਤੁਸੀਂ ਕਹੋਗੇ ਮੰਮੀ?
ਉਹਦੇ ਮਗਰੋਂ ਆਖਣਾ
ਅਸੀਂ ਕਵਾਂਗੇ ਤੇ ਫਿਰ ਪਹਿਲਾਂ ਕੱਪੜੇ ਲੀੜੇ ਵੀ ਬਣਾਉਣੇ ਆ।
ਬਣਾਉਣੇ। ਹਾਂ,
ਕੀ ਵਿਆਹ ਦੀਆਂ ਗੱਲਾਂ ਬਾਤਾਂ ਕਰਦੇ ਸਾਡੀ ਚਟਨੀ ਹੋ ਗਈ ਆ
ਫਿਰ ਮੈਂ ਆਖੂੰਗੀ, ਉੱਤਰ ਬੀਬੀ ਡੋਲੀਆਂ ਨੀ ਤੂੰ ਵੇਖ ਸਹੁਰੇ ਦਾ ਬਾਰ, ਆਨੀ ਧੀਆਂ ਨੂੰ ਪਾਉਂਦਾ ਕਾਂਡੀਆਂ ਨੀ ਨੋਹਾਂ ਨੂੰ ਝੱਲੜੇ ਹਾਰ।
ਤਿਆਰ। ਹਾਂ, ਆਏ ਹਾਏ, ਓ ਮਾਈ ਗੋਡ। ਇੱਧਰ ਮੇਰੇ ਵਿਆਹ ਦੀ ਰਿਹਰਸਲ ਚੱਲ ਰਹੀ ਆ, ਤਿਆਰੀ ਚੱਲ ਰਹੀ। ਮੈਨੂੰ ਪਤਾ ਕਿ
ਹੋਰ ਕੋਈ ਆਪਾਂ ਨੂੰ ਲਿਆਉਣ ਦੀ ਲੋੜ ਨਹੀਂ ਸੱਭਿਆਚਾਰ ਵਾਲੇ ਜਾਂ ਭੰਗੜੇ ਵਾਲੇ, ਬੇਬੇ ਤੇ ਨਾਨੀ ਦੋਵੇਂ ਹੀ ਵਾਧੂ ਗੀਤ ਗੂਤ ਗਾਉਣ ਨੂੰ, ਬੋਲੀਆਂ ਪਾਉਣ ਨੂੰ।
ਬੇਬੇ ਜਦੋਂ ਮੇਰੇ ਵਿਆਹ ਤੇ ਤੈਨੂੰ ਪਤਾ ਨਾਨਕੇ ਪਰਿਵਾਰ ਵੀ ਉਧਰੋਂ ਤਗੜੇ ਹੀ ਆ ਬੋਲੀਆਂ ਬੁਲੀਆਂ ਵੱਲੋਂ, ਤੇ ਪੂਰਾ ਮੁਕਾਬਲਾ ਹੋਣਾ ਆਪਣਾ, ਤੇ ਤੇ ਹਰਾਉਣਾ ਨਹੀਂ।
ਹਾਂ ਹਾਂ ਬਿਲਕੁਲ।
ਜੇ ਤੂੰ ਹਰਾਤਾ ਬੇਬੇ ਫੇਰ
ਕਿਉਂ ਕਿਉਂ ਹਰਜ ਗਏ ਅਸੀਂ? ਅਸੀਂ ਐਡੇ ਮਾੜੇ ਮਹਰ ਜਾਂਗੇ ਤੇ ਤੁਰਿਆ ਨਹੀਂ ਜਾਂਦਾ ਤਾਂ ਮੂੰਹ ਤਾਂ ਚੱਲਦਾ ਹੀ ਆ।
ਨਾ।
ਨਹੀਂ ਬੇਬੇ, ਉਹ ਆਂਦਾ ਵੀ ਤੁਸੀਂ ਹਾਰਨਾ ਨਹੀਂ,
ਹਾਂ,
ਤੇ ਮੈਂ ਉਹ ਤਾਂ ਮੈਂ ਗੱਲ ਕਰ ਦਿੱਤੀ ਆ।
ਹਾਂ ਵੀ ਜਿੱਤਣਾ ਏ।
ਉਧਰ ਨਾਨੀ ਹੋਣਾ ਨੂੰ ਵੀ ਬਹੁਤ ਬੋਲੀਆਂ, ਅਮਰੀਕਾ ਵਾਲੀ ਨਾਨੀ ਨੂੰ ਵੀ ਬੜੀਆਂ ਬੋਲੀਆਂ ਤੇ ਬੇਬੀ ਮਾਸੀ ਨੂੰ ਵੀ ਬੜੀਆਂ ਬੋਲੀਆਂ ਆਉਂਦੀਆਂ ਜੇ।
ਚੱਲ ਗਏ ਜੀਰੇ, ਖਾਵਾਂਗੇ ਖੀਰੇ, ਹੁਣ ਤਾਂ ਮੁੱਕ ਗਏ ਹੋਣੇ ਮਤੀਰੇ।
ਹਾਂ, ਚੱਲੀਏ ਫਿਰ।
ਚੱਲੋ ਚੱਲੋ।
ਲਓ ਜੀ, ਚੱਲੀਏ ਫਿਰ।
ਨੂੰਹ ਰਾਣੀ ਤਾਂ ਤਿਆਰ ਹੋ ਕੇ ਆ ਵੀ ਗਈ ਨਵੇਂ ਨਵੇਂ ਸੂਟ ਪਾ ਕੇ, ਤੇ ਚਾਹੀਦੇ ਵੀ ਸੀ ਭਾਈ।
ਨਵੇਂ ਨਵੇਂ ਸੂਟ ਪਾਉਂਦੀ।
ਇਹ ਨਵਾਂ ਸੂਟ ਨਹੀਂ, ਇਹ ਜਦੋਂ ਮੈਂ ਬਾਹਰ ਗਈ ਸੀ ਹਾਂਗਕਾਂਗ, ਉਹਨੇ ਸਾਲ ਪੁਰਾਣਾ ਸੂਟ ਆ।
ਹਾਂ,
ਲੈ
ਸਗੋਂ ਪੁਰਾਣੇ ਤਾਂ ਵਧੀਆ ਰਹਿੰਦੇ ਆ।
ਬੇਬੇ, ਹੁਣ ਕਿੱਥੇ ਚੱਲੇ ਆ?
ਹੁਣ ਚੱਲੇ ਜੀਰੇ ਹਰਮਨ ਦੇ ਵਿਆਹ ਦੀ ਸ਼ੋਪਿੰਗ ਕਰਨ।
ਐ
ਇਹਦੀ ਵਹੁਟੀ ਆ ਤੇ ਬਾਹਲੇ ਬਾਹਲੇ ਸੋਹਣੇ ਸੂਟ ਲਿਆਉਣੇ ਆ। ਨੂੰਹ ਰਾਣੀ ਤਾਂ ਹੀ ਨਾ ਚੱਲੀਏ ਵੀ ਜਿਹੜੇ ਤੇ ਉਂਗਲ ਲਾਏਗੀ ਉਹੋ ਸੂਟ ਬਣਾਉਣਾ ਆਪਾਂ।
ਐ
ਮੈਂ ਆਪਦੇ ਵਾਸਤੇ ਵੀ ਲਵਾਂਗੀ ਫਿਰ।
ਨਹੀਂ, ਤੇਰੇ ਆਤੇ ਨਹੀਂ ਅਜੇ ਬਣਨੇ ਤੇ ਵਹੁਟੀ ਆਤੇ ਬਣਨੇ ਪਹਿਲਾਂ।
ਨਹੀਂ ਤੇ ਫਿਰ ਮੈਂ ਵੀ ਵਿਆਹ ਵੇਖਣਾ ਹੀ ਆ ਨਵੇਂ।
ਤੇ ਤੂੰ ਵਿਆਹ ਕੋਈ ਨੀ, ਤੇ ਤੂੰ ਤਾਂ ਕੰਮ ਕਰਨਾ ਰੁਲੀ ਰਹਿਣਾ ਤੂੰ ਵਿਆਹ ਦੇ ਵਿੱਚ ਤਾਂ ਪਤਾ ਨਹੀਂ ਲੱਗਦਾ ਹੁੰਦਾ ਸੂਟਾਂ ਦਾ।
ਨਹੀਂ ਨਹੀਂ, ਮੈਂ ਤਾਂ ਲੈਣੇ ਆ ਮੈਂ।
ਚਲੋ ਫੇ ਪਹਿਲਾਂ ਨਾ ਲੜ ਪਿਓ, ਪਤਾ ਨਹੀਂ ਆਪਦੀਆਂ ਹੀ ਛੱਡੀ ਜਾਂਦੇ ਆ।
ਨਹੀਂ ਨਹੀਂ ਯਾਰ, ਤੂੰ ਫੇਰ ਨਹੀਂ ਨਹੀਂ, ਅਸੀਂ ਜੀਰਾ ਲੈਣੇ ਆ, ਤੈਨੂੰ ਸ਼ਹਿਰੋਂ ਲੈਣ ਕੇ ਦੇਵਾਂਗੇ ਜੀਰੇ ਵਾਲੇ ਨੀ ਸੂਟ ਚੰਗੇ।
ਹੈਂ,
ਤੈਨੂੰ ਸ਼ਹਿਰੋਂ ਲੈਣ ਕੇ ਦੇਵਾਂਗੇ, ਤੈਨੂੰ ਜੀਰੇ ਵਾਲੇ ਨੀ ਸੂਟ ਸ- ਪਸੰਦ ਆਉਣੇ।
ਨਹੀਂ, ਜੇ ਮੈਨੂੰ ਪਸੰਦ ਆ ਗਏ।
ਆਪਦੀਆਂ ਹੀ ਛੱਡੀ ਜਾਂਦੇ ਬੇਬੇ ਹੁਣ। ਮੈਂ ਤਾਂ ਵੈਸੇ ਕਿਹਾ, ਇਹ ਸਗੋਂ ਸ਼ੁਰੂ ਹੋ ਗਏ। ਚਲੋ ਵੀ ਹੁਣ ਆਪਾਂ ਹੁਣ ਆਪਾਂ ਚੱਲੇ ਆ ਜੀਰੇ, ਤੇ ਜੀਰੇ ਆਪਾਂ ਸਮਾਨ ਸਮੂਨ ਜਿਹਾ ਲੈ ਕੇ ਆਉਣਾ।
ਨਹੀਂ ਯਾਰ, ਜੇ ਸੋਹਣੇ ਆ ਤੇ ਨਹੀਂ ਸ਼ਹਿਰੋਂ ਲੈ ਕੇ ਦੇਵਾਂਗੇ। ਸਮਾਨ ਸਮੂਨ ਦੇ ਆਈਏ, ਸ਼ੋਪਿੰਗ ਕਰ ਆਈਏ ਨਾਲੇ।
ਪਾਣੀ ਵਾਰ ਹਰਮਨ ਦੀਏ ਬੇਬੇ।
ਹਰਮਨ ਤੇਰੇ ਬਾਹਰ ਖੜਾ, ਸੁੱਖਾਂ ਸੁੱਖੀਆਂ ਤੇ ਸ਼ਗਨ ਮਨਾਏ, ਏ ਨੀ ਬੰਨਾ ਬਾਹਰ ਖੜਾ।
ਚਲੋ ਜੀ ਚੱਲੀਏ, ਬਾਹਰ ਨਹੀਂ ਕੱਢਣਾ ਜੇ। ਵਿਆਹ ਵਾਲਾ ਦਿਨ ਪਤਾ ਨਹੀਂ ਕਦੋਂ ਆਉਣਾ, ਪਰ ਅੱਜ ਘਰ ਦੇ ਪੂਰੀ ਫੀਲਿੰਗ ਦਵਾ ਰਹੇ ਆ ਕਿ ਜਿਵੇਂ ਤੇਰਾ ਸੱਚੀ ਵਿਆਹ ਹੁੰਦਾ ਯਾਰ। ਲੱਡੂ ਫੂਟ ਰਹੇ ਆ ਅੱਜ ਤੋਂ। ਮੈਂ ਬੇਬੇ ਅੱਜ ਤੇ ਤੁਸੀਂ ਸੱਚੀ ਮੈਨੂੰ ਫੀਲਿੰਗ ਦਵਾ ਰਹੇ ਹੋ ਕਿ ਜਿਵੇਂ ਸੱਚੀ ਹਰਮਨਾ ਤੇਰਾ ਵਿਆਹ ਹੁੰਦਾ ਹੈ।
ਤੇ ਹੋਰ ਲੱਗਦਾ ਇਹ ਮੈਨੂੰ ਵੀ ਲੱਗੀ ਜਾਂਦਾ ਆਪ।
ਇਹ ਦਿਨ ਸ਼ਗਨਾਂ ਦੇ ਵਾਰ-ਵਾਰ ਨਹੀਂ ਆਉਣੇ, ਇਹ ਦਿਨ ਸ਼ਗਨਾਂ ਦੇ।
ਵਾਰ ਵਾਰ ਨਹੀਂ ਆਉਣੇ, ਵਾਰ ਵਾਰ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ।
ਮੰਮੀ ਬਹੁਤ ਲੇਟ ਕਰਾਦਾ ਵਿਆਹ ਵਾਲੇ ਦਿਨ ਵੀ ਇਦਾਂ ਨਾ ਕਿਤੇ ਤੁਸੀਂ ਲੇਟ ਕਰਾ ਦਿਓ।
ਹਾਂ,
ਮੈਂ
ਮੈਂ ਆਖਿਆ ਇਹ ਨਹੀਂ, ਉਹ ਕੋਈ ਖੜੋ ਜਾ, ਮੈਂ ਆਉਣੀ, ਖੜੋ ਜਾ, ਮੈਂ ਆਉਣੀ ਆ।
ਨਹੀਂ, ਮੇਕਅਪ ਨਹੀਂ ਤਾਂ ਕੰਮ ਹੀ ਕਰਦਾ ਹੀ ਕਰਦਾ ਹੁਣ।
ਮੇਕਅਪ ਰਹਿ ਗਿਆ ਕਿਤੇ ਆ ਰਹਿ ਗਿਆ।
ਐ ਥੋੜੀ ਵੀ ਜੇ ਆਪਾਂ ਜਾਣਾ ਤੇ ਐਂ ਫਿਰ
ਚਲੋ ਜੀ ਚੱਲੀਏ। ਅੱਜ ਸੱਚੀ ਸ਼ਾਪਿੰਗ ਕਰਨ ਚੱਲੇ ਆਂ, ਸ਼ਾਪਿੰਗਾਂ ਚੱਲਣੀਆਂ ਜੀ ਅੱਜ।
ਚੱਲ ਸ਼ੋਪਿੰਗਾਂ ਚੰਗਾ ਵਿਆਹ ਦੀਆਂ ਨਾਲੇ।
ਨਹੀਂ ਵਿਆਹ ਦੀਆਂ ਨਹੀਂ ਗਿਆ, ਸ਼ਾਪਿੰਗ ਕਰਨ ਚੱਲੇ।
ਨਾਲੇ ਖਾਵਾਂ ਪੀਵਾਂਗੇ ਕੁਛ ਨਾ ਕੁਛ।
ਇੱਕ ਵਾਰੀ ਦੱਸ ਦੋ ਮੇਰੀ ਜਾਗੋ ਤੇ ਕਿੱਦਾਂ ਦੀਆਂ ਬੋਲੀਆਂ ਪਾਓਗੇ ਤੁਸੀਂ ਸੋਹਣੀਆਂ ਸੋਹਣੀਆਂ?
ਮੈਂ ਜਦੋਂ ਤੇ ਜਾਗੋ ਹੋਈ ਨਾ, ਉਹਦੇ ਮੈਂ ਕਿਹਾ, ਜੱਟਾ ਜਾਗ ਵੀ ਹੁਣ ਜਾਗੋ ਆਈ ਆ, ਚੁੱਪ ਕਰ ਨੀ ਉਹ ਮਸਾਂ ਟਕਾਈ ਆ, ਲੋਰੀ ਦੇ ਕੇ ਪਾਈ ਆ, ਉੱਠ ਖੜੂਗੀ ਅੜੀ ਕਰੂਗੀ।
ਕਿੱਧਰੋਂ ਆਈ ਆ? ਮੰਮੀ ਤੁਸੀਂ ਕਿਹੜੀ ਬੋਲੀ ਪਾਓਗੇ?
ਆ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨੀ ਆਉਣੇ, ਆ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨੀ ਆਉਣੇ। ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਵਿਹੜੇ ਵਿੱਚ ਰੌਣਕਾਂ ਤੂੰ ਲਾਈ ਬਾਬਾ ਨਾਨਕਾ, ਵਿਹੜੇ ਵਿੱਚ ਰੌਣਕਾਂ ਲਾਈ ਬਾਬਾ ਨਾਨਕਾ।
ਓਏ ਮੈਨੂੰ ਸੱਚੀ ਲੱਗੀ ਬੇ। ਮੈਂ ਪਹਿਲਾਂ ਦੱਸਤਾ, ਹਰਾ ਨਾ ਦਿਓ ਤੁਸੀਂ ਬੋਲੀਆਂ ਜੇ, ਨਾਨਕੇ ਲੋਹਾਰਨੇ ਨਹੀਂ ਚਾਹੀਦੇ। ਇਹ ਤੇ ਮੈਨੂੰ ਅੱਜ ਸੱਚੀ ਏਦਾਂ ਹੀ ਫੀਲਿੰਗ ਦਵਾਈ ਆ ਜਿਵੇਂ ਤੇਰਾ ਵਿਆਹ ਹੀ ਆ ਬਸ ਧਰਤਾ ਆ।
ਨਹੀਂ,
ਨਹੀਂ, ਉਹ ਆਂਦੇ ਨੇ ਨਾ ਕੁੰਡੀਆਂ ਦੇ ਸਿੰਘ ਫਸ ਗਏ, ਨਿਕਲੂ
ਅੱਜ ਨਿਕਲੂ ਬੜੇ ਵੇ।
ਬੇਬੇ ਨਾਨਕਿਆਂ ਦਾ ਸਿੰਘ ਫਸ
ਦੋਵੇਂ ਪਾਸਿਓਂ ਹੀ ਆ, ਇਧਰੋਂ ਵੀ ਪੂਰੇ ਆ ਮੁਕਾਬਲਾ ਤੇ ਉਧਰੋਂ ਵੀ ਪੂਰਾ ਮੁਕਾਬਲਾ ਹੋਊਗਾ।
ਆ
ਨਾਨਕੇ ਖੱਡ ਵੜ ਗਏ, ਕੱਢ ਲੋ ਬੀਨ ਵਜਾ ਕੇ, ਨਾਨਕੇ ਖੱਡ ਵੜ ਗਏ।
ਦਾਦਕੇ ਖੁੱਡ ਵੜ ਗਏ, ਕੱਢ ਲੋ ਬੀਣ ਵਜਾ
ਕੱਢ ਲੋ।
ਨਾ- ਨਾਨਕੇ ਨਹੀਂ ਹਾਰਦੇ ਗੇ, ਨਾਨਕੇ ਵਾਧੂ।
ਮੰਮੀ। ਉਧਰ ਨਾਨਕਿਆਂ ਦੀ ਸਪੋਰਟ ਤੇ ਇੱਧਰ ਦਾਦਕੇ
ਨਹੀਂ ਨਹੀਂ, ਮੈਂ ਤਾਂ ਸਾਂਝਾ ਹੀ ਆ, ਆਪਾਂ ਸਾਂਝੇ ਬੰਦੇ ਆ।
ਹੈ।
ਅਸੀਂ ਕੱਲਾ ਕੀ ਕਰ ਲੈਂਦਾ ਵੇ, ਦੋਈ ਹੱਥੀਂ ਗਿੱਧਾ ਪੈਂਦਾ ਵੇ।
ਮਹਾਰਾਜ ਖੁਸ਼ੀਆਂ ਵਾਲੇ ਦਿਨ ਲਿਆਵੇ ਸਹੀ ਵਾਹਿਗੁਰੂ, ਸਭ ਦਾ ਹੀ ਦਾਤਾ, ਸਭ ਦੇ ਬੱਚੇ,
ਤੰਦਰੁਸਤੀ ਦੇਵੇ, ਦੋ ਵੇਲਾ ਤੋਂ ਇੱਕ ਵੇਲਾ ਹੋਇਆ, ਮਹਾਰਾਜ ਤੰਦਰੁਸਤੀ ਦੇਵੇ, ਮੇਰੇ ਪੁੱਤ ਨੂੰ ਵੀ ਦੇਵੇ, ਨੂੰਹ ਨੂੰ ਦੇਵੇ, ਮੇਰੇ ਪੋਤੇ ਨੂੰ ਵੀ ਦੇਵੇ, ਅੰਗਾਂ ਸਾਕਾਂ ਨੂੰ ਵੀ ਦੇਵੇ, ਮਹਾਰਾਜ ਤੰਦਰੁਸਤੀ ਦੇਵੇ, ਸਾਰੀ ਦੁਨੀਆ ਨੂੰ ਦੇਵੇ, ਜਿਹੜੇ ਸਾਡੀ ਸਪੋਰਟ ਕਰਦੇ ਮਹਾਰਾਜ ਉਹਨਾਂ ਨੂੰ ਵੀ ਦੇਵੇ।
ਸਾਰੀ ਦੁਨੀਆ ਨੂੰ ਹੀ ਠੰਡ ਵਰਤਾਵੇ ਮਾਲਕ ਸਭ ਦੇ।
ਆਈ ਤੇ ਰੱਖ ਆ ਕੀਤੀ ਇਹ ਗੱਲ, ਸਾਰਿਆਂ ਦੇ ਦਿਲ ਖੁਸ਼ ਕਰਤੇ ਬੇਬੇ ਨੇ ਕਰਾਂ ਦੀ, ਸਾਰੇ ਜਾਣੇ ਮੁਸਕਰਾ ਰਹੇ ਆ।
ਇੱਥੇ ਰੱਖ। ਹਾਂ
Very good. ਬੇਬੇ ਤੇਰੀ ਬੈਸਟ ਫਰੈਂਡ ਵੀ ਆਊਗੀ ਨਾ?
ਹਾਂ, ਵਾਧੂ ਸੱਦੂਗੀ, ਆਊਗੀ,
ਉਹ ਤਾਂ ਬਹੁਤ ਬੋਲੀਆਂ ਪਾਉਂਦੇ ਆ ਜਦੋਂ ਨਾ ਉਹ ਵੇਖ, ਹੁਣ ਵਿਚਾਰੀ ਨੂੰ ਥੋੜਾ ਜਿਹਾ ਹੋ ਗਿਆ ਨਿਗਾਹ ਦਾ, ਤੇ ਨਹੀਂ ਤਾਂ ਉਹਦੇ ਜਿੰਨਾ ਤਾਂ ਕੋਈ ਨੱਚਦਾ ਨਹੀਂ ਸੀਗਾ।
ਉਹਨੂੰ ਸੱਦੂਗੀ। ਹਾਂ, ਨਿਗਾਹ ਦਾ ਸੋਨੇ ਨੂੰ ਪੈ ਜਾਂਦਾ। ਬਹੁਤ ਨੱਚਦੇ ਸੀ, ਬਹੁਤ ਜ਼ਿਆਦੇ।
ਉਹ ਇੰਨੇ ਸੋਹਣੇ ਤਮਾਸ਼ੇ ਕਰਦੀ ਹੁੰਦੀ ਸੀ ਨਾ, ਲੱਤ ਉਵੇਂ ਹੀ ਕਰ ਲੈਂਦੀ ਸੀਗੀ,
ਆਏ ਬੇਬੇ ਇੱਕ ਅੱਧਾ ਤਮਾਸ਼ਾ ਕਰਕੇ ਦਿਖਾ ਦੇ ਕੋਈ ਵੀ।
ਹਾਂ, ਟੁੱਟ ਉਹ ਆਂਹਦੇ ਟੁੱਟ ਪੈਣੇ ਨੇ ਗੰਡਾਸੀ ਮਾਰੀ, ਗਿੱਟੇ ਕੋਲੋਂ ਲੱਤ ਤੋੜਤੀ। ਭਜਨੋਂ ਕਰਦੀ ਹੁੰਦੀ ਬਾਹਲੀ ਸੋਹਣੀ,
ਅੱਛਾ,
ਲੱਤ ਉਵੇਂ ਹੀ ਕਰ ਲੈਂਦੀ ਸੀ।
ਲੱਤ ਟੇਢੀ ਜਿਹੀ ਕਰਕੇ ਲੰਗੂ ਜਿਹਾ ਮਾਰ ਕੇ ਤੁਰਦੀ ਹੁੰਦੀ। ਮੈਂ ਵੀ ਭਜਨੋਂ ਤਮਾਸ਼ਾ ਕਰਦੇ।
ਪੂਰੀਆਂ ਰੌਣਕਾਂ ਲੱਗ।
ਇੱਕ ਬੇਬੇ ਉਹ ਵੀ ਬਹੁਤ ਭਾਰ ਚੀਨ ਨੂੰ ਚੱਲੇ ਨੀ ਗੋਰੀ, ਉਹ ਵੀ ਬੜਾ ਸੋਹਣਾ ਕਰਦੀ ਹੁੰਦੀ ਸੀ।
ਆਹੋ ਆ। ਚੱਲੇ ਨੀ ਗੋਰਗੇ ਪਰੂ ਚੀਨ ਨੂੰ, ਚੱਲੇ ਨੀ ਗੋਰਗੇ ਉਰੂ ਚੀਨ ਨੂੰ, ਚੱਲੇ ਗੋਰਗੇ ਪਰੂ ਚੀਨ ਨੂੰ ਚੱਲੇ।
ਚੱਲੇ ਨੀ ਗੋਰੀਏ ਪਾਰ ਚੀਨ ਨੂੰ, ਚੱਲੇ ਨੀ ਗੋਰੀਏ ਪਾਰ ਚੀਨ।
ਦੱਸੋ ਵੀ ਕਿਉਂ ਚੱਲੇ ਅੱਗੇ, ਕਾਹਤੋਂ ਚੱਲੇ?
ਉਹ ਵਿਆਹ ਵੇਖਣ ਦੇ ਮਾਰੇ ਮੈਨੂੰ
ਕੰਮ ਕਾਰ ਆਪਦੇ ਕਰਨ ਦੇ ਮਾਰੇ ਚੱਲੇ ਆ।
ਤੇ ਕੰਮਕਾਰ ਵੀ ਕਰਨਾ ਹੀ ਆ।
ਹਾਂ,
ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਛੜਕਾਂ, ਮਾਂ ਮੈਨੂੰ ਤੋਰੀ ਨਾ, ਕੱਢਣੀਆਂ ਜਵਾਈ ਦੀਆਂ ਰੜਕਾਂ, ਮਾਂ ਮੈਨੂੰ ਤੋਰੀ ਨਾ, ਕੱਢਣੀਆਂ ਜਵਾਈ ਦੀਆਂ ਰੜਕਾਂ।
ਜਵਾਈ ਵਿਚਾਰੇ ਨੇ ਕੀ ਵਿਗਾੜਿਆ ਲੱਗੇ ਨੇ ਰੜਕਾ ਕੱਢਣੀਆਂ ਜੇ ਹੈ? ਜਵਾਈ ਨੇ ਕੀ ਵਿਗਾੜਿਆ ਜੇ?
ਸਿਲੰਡਰ ਤਾਂ ਆਏ ਭਾਈ, ਬੱਕਰੀ ਨੂੰ ਭੁੱਖ ਲੱਗੀ ਹੁੰਦੀ ਆ। ਮੈਂ ਬੈਠੀ ਬੈਠੀ ਨੇ ਮੈਂ ਆਖਿਆ, ਬੈਠੀ ਬੈਠੀ ਨੇ ਕੀ ਗੱਲ ਕੀਤੀ, ਪੱਪੂ ਦਾ ਪਾਪਾ ਖੜਾ ਸੀ।
ਹਾਂ,
ਮੈਂ ਕਿਹਾ ਐ ਝਾਕਦੇ ਜੇ ਬੱਕਰੀ ਤੁੱਕਿਆਂ ਵੱਲ ਝਾਕਦੀ ਹੁੰਦੀ ਹੈ, ਜੇ ਬੱਕਰੀ ਤੁੱਕਿਆਂ ਵੱਲ ਝਾਕਦੀ, ਬੱਕਰੀ ਤੁੱਕੇ ਖਾਂਦੇ ਨੀ ਕਿੱਕਰਾਂ ਦੇ।
ਕਿਹਦੇ ਨਾਲ ਝਾਕ ਦਿੰਦੀ ਆ? ਹਾਂ,
ਤੇ ਮੈਨੂੰ ਪੱਪੂ ਦਾ ਪਾਪਾ ਦਾ ਬਲਵੰਤ ਕੋਲ ਖਾ ਲੈ ਕੇ ਰਹਿ ਗਏ ਵਿਚਾਰਾ।
ਲਓ ਜੀ, ਇਹ ਬੇਬੇ ਦਾ ਨਾਂ ਹੈਗਾ ਬਲਵੰਤ ਕੌਰ, ਪਿਆਰ ਨਾਲ ਪਰ ਬੇਬੇ ਨੂੰ ਪਾਲੋ ਪਾਲੋ ਕਹਿੰਦੇ ਐ,
ਉਹ ਤਾਂ ਪੇਕਿਆਂ ਦਾ ਨਾਮ ਆ,
ਉਹ ਤਾਂ ਨਿੱਕੇ ਨਿੱਕੇ ਨਾਂ ਪੇ ਕੇ ਰੱਖਦੇ ਹੁੰਦੇ ਆ, ਉਹ ਪ੍ਰਾਈਵੇਟ ਜੇ ਹੁੰਦੇ, ਸਹੁਰੇ ਹੋਰ ਰੱਖ ਲੈਂਦੇ ਆ।
ਹਨਾ ਬੇਬੇ? ਪੇਕਿਆਂ ਦੇ ਨਾਂ ਹੋਰ ਹੁੰਦਾ, ਹਾਂ, ਸਹੁਰਿਆਂ ਦੇ ਨਾਂ ਹੋਰ ਹੋ ਜਾਂਦਾ।
ਪਰ ਹੁਣ ਆਏ ਵੀ ਹੁਣ ਜਿਹੜੇ ਪੇਕਿਆਂ ਤੋਂ ਆਉਂਦੇ ਉਹੀ ਨਾਂ ਰਹਿੰਦੇ ਆ ਸਾਰੇ, ਹੁਣ ਨਹੀਂ ਕੋਈ ਬਦਲਦਾ।
ਹੁਣ ਤਾਂ ਉਹੀ ਰੱਖ ਲੈਂਦੇ ਆ। ਹੁਣ ਤਾਂ ਉਹੀ ਨਾਂ ਰਹਿੰਦੇ ਜਿਹੜੇ ਰੱਖਦੇ ਨੇ।
ਤੇ ਬੇਬੇ, ਮੇਰੇ ਘਰ ਵਾਲੀ ਦਾ ਕੀ ਨਾਂ ਸੀ?
ਜਿਹੜਾ ਉਹਦਾ ਨਾਂ ਹੋਇਆ ਆਪਾਂ ਉਹੀ ਰੱਖ ਲੈਣਾ।
ਠੀਕ ਆ ਜੀ।
ਤੇ ਜੇ ਨਾ ਸੋਹਣਾ ਹੋਇਆ ਫੇਰ ਆਪਾਂ ਬਦਲ ਲਾਂਗੇ, ਫੇਰ ਆਪਾਂ ਪਿਆਰ ਨਾਲ ਛੋਟਾ ਜਿਹਾ ਨਾਮ ਰੱਖ
ਨਾਂ ਸੋਹਣਾ ਹੋਵੇ ਫੇਰ ਬਦਲਾਂਗੇ।
Nickname, oh my God, nickname of my.
ਜਿਹੜਾ ਸਾਨੂੰ ਸੌਖਾ ਹੋਵੇ ਲੈਣਾ।
ਹਾਂ, ਫਿਰ ਜਿਹੜਾ ਉਹਦੇ ਮਾਪਿਆਂ ਦਾ ਸੋਹਣਾ ਜਿਹਾ ਰੱਖਿਆ ਹੋਇਆ ਤਾਂ ਆਪਾਂ ਉਹ ਲਗਾ। ਅੱਗੇ ਰੱਜ ਗਏ ਨੀ, ਕੋਨੀਏ ਨੀ, ਮੇਰੀਆਂ ਮਾਸੀਆਂ ਨਾ ਕੋਨੀ ਸੀ, ਇੱਕ ਨਾ ਰੱਜੀ ਸੀ, ਇੱਕ ਨਾ ਜੀਤੋ ਸੀ, ਮੇਰੀ ਮਾਂ ਨਾ ਬਸੰਤ ਕੌਰ ਸੀ।
ਹਾਂ
ਸੰਤੋ ਸੰਤੋ ਆਂਹਦੇ ਹੁੰਦੇ ਸੀ।
ਨਾ ਪਹਿਲਾਂ ਨਾਂ ਬੜੇ ਸੋਹਣੇ ਹੁੰਦੇ ਹਨਾ।
ਨਾ ਏਡੇ ਸੋਹਣੇ ਹੁਣ ਤਾਂ ਸਗੋਂ ਸੋਹਣੇ ਨਹੀਂ ਰੱਖਦੇ ਲੋਕੀ, ਹੁਣ ਅੰਗਰੇਜ਼ੀਆਂ 'ਚ ਰੱਖਦੇ ਆ ਤਾਂ ਊੜਾ ਆੜਾ ਹੀ ਰਹਿ ਰਹਿ ਜਾਂਦਾ। ਹਾਂ, ਅੱਗੇ ਬਹੁਤ ਸੋਹਣੇ ਨਾਂ।
ਹਾਂ, ਅੱਗੇ ਬੋਹੜ ਸਿੰਘ, ਪਿੱਪਲ ਸਿੰਘ।
ਹਾਂ,
ਜਦੋਂ ਹਰਮਨ ਹੋਇਆ ਸੀ, ਡੈਡੀਆਂ ਨੇ ਆਪਾਂ ਇਹਦਾ ਨਾਮ ਬੋਹੜ ਸਿੰਘ ਰੱਖੀਏ
ਅੱਗੇ ਆਏ ਆਂਦੇ ਹੁੰਦੇ ਸੀ ਲੋਕੀ ਬੋਹੜ ਪਿੱਪਲ ਹੈ ਗੁਰ
ਆ ਸੱਚੀ?
ਪਹਿਲਾਂ।
ਆ, ਉਹ ਮਿਰਕੀ ਹੈਗੇ ਬੋਹੜ ਦੇ ਪਿੱਪਲ, ਦੋਵੇਂ ਭਰਾ।
ਅੱਛਾ
ਹਾਂ, ਦੋਵੇਂ ਭਰਾ।
ਉਹ ਐ ਮਤਲਬ ਹੁੰਦਾ ਸੀ ਨਾ ਵੀ ਬੋਹੜ ਪਿੱਪਲ ਦੀਆਂ ਉਮਰਾਂ ਬੜੀਆਂ ਵੱਡੀਆਂ ਹੁੰਦੀਆਂ ਸੀ, ਤਾਂ
ਬੜੀਆਂ ਹੁੰਦੀਆਂ। ਹਾਂ,
ਅੱਛਾ, ਤਾਂ ਕਰਕੇ।
ਕਰਕੇ ਵੀ ਕੋਈ ਰਾਜ ਹੁੰਦੇ ਸੀ ਅੱਗੇ ਨਾਵਾਂ ਦੇ ਵਿੱਚ ਵੀ, ਤਾਂ ਇਹ ਰੱਖਦੇ ਸੀ।
ਤਾਂ ਕਰਕੇ। ਹਾਂ ਹਾਂ ਹਾਂ, ਅੱਗੇ ਨਾਂ ਬਹੁਤਾ ਇਹ ਜਿਹੇ ਲੋਕੀ ਰੱਖਦੇ ਹੁੰਦੇ ਸੀ।
ਤੇ ਤੇਰਾ ਨਾਂ ਦਾ ਵੀ ਰਾਜ ਆ, ਤਾਂ ਹੀ ਤੇਰਾ ਨਾਂ ਹਰਮਨ ਰੱਖਿਆ, ਕਿਉਂਕਿ ਤੂੰ ਹਰਮਨ ਪਿਆਰਾ ਸੀਗਾ, ਬਹੁਤ ਜ਼ਿਆਦਾ ਸੋਹਣਾ ਸੀਗਾ ਉਹ ਵੀ ਤੂੰ।
ਕੀ ਰਾਜ? ਓ ਮਾਈ ਗॉड, ਇੰਨੀ ਤਾਰੀਫ ਮੇਰੀ ਮੇਰੇ ਤੋਂ ਹਜਮ ਨਹੀਂ ਹੋ ਰਹੀ।
ਮੈਂ ਮੈਨੂੰ ਤਾਂ ਤੂੰ ਐਡਾ ਸੋਚ ਤੂੰ ਝੱਗਾ ਲਾ ਦਿੰਦਾ ਸੀ ਤੇ ਨਾ ਮੈਨੂੰ ਤਾਂ ਪੋਲੂ ਜਿਹਾ ਲੱਗਾ ਸਾਡੇ ਫਰਸ਼ ਤੇ ਪਿਆ ਰਹਿੰਦਾ ਹੁੰਦਾ ਸੀ ਇੱਥੇ। ਉਦੋਂ ਹੈ ਨਹੀਂ ਸੀ ਨਾ ਕੋਠੀ, ਉਦੋਂ ਇੱਥੇ ਫਰਸ਼ ਤੇ ਪਿਆ ਰਹਿਣਾ ਬਾਥਰੂਮ ਦੇ।
ਅੱਛਾ, ਮੈਂ ਕਿਹਾ ਸਿੱਧਾ ਕਹੋ ਨਾ, ਤੂੰ ਕਿਊਟ ਬੜਾ ਹੀ ਨਿੱਕਾ ਹੁੰਦਾ।
ਬਹੁਤ ਕਿਊਟ ਸੀ, ਬਹੁਤ। ਇਹਦੀ ਉਮਰ ਨਿਆਣੀ, ਇਹ ਗੋਡਿਆਂ ਦੇ ਕੋਲ ਬਹਿ ਕੇ ਟੁੱਕ ਮੰਗਦਾ।
ਹਾਂ,
ਇਹ ਵੀ ਜਾਗਦਾ ਨੀ ਸੁੱਤਾ, ਮੈਂ ਵੀ ਮਾਰਨੀ ਨੀ ਹਾਕ, ਮੁੰਡਾ ਕੱਲ ਦਾ ਜਵਾਕ ਨੀ, ਇਹ ਰੋਂਦਾ ਰਹਿੰਦਾ ਏ। ਨੀ ਮੈਂ ਮੋਢੇ ਲਾ ਕੇ ਆ ਬਰਾਉਣੀ, ਇਹ ਸੁੱਤਾ ਰਹਿੰਦਾ ਏ।
ਵਾਹ ਜੀ ਵਾਹ। ਬੇਬੇ ਨੇ ਨਿੱਕੇ ਹੁੰਦੇ ਨੂੰ ਲੋਰੀਆਂ ਬਹੁਤ ਸੁਣਾਉਂਦੀ। ਹਲੇ ਵੀ ਮੈਂ ਬੇਬੇ ਨੂੰ ਕਦੇ ਕਦੇ ਕਹਿੰਦਾ, ਬੇਬੇ ਮੈਨੂੰ ਲੋਰੀ ਸੁਣਾ ਦੇ ਕੋਈ ਨਾ।
ਲੋ ਹਾਂ, ਦੋਰੀ ਸੋ
ਬੇ ਕਿੱਥੇ ਪਹੁੰਚ ਚੁੱਕੇ ਆ?
ਚੀਰੇ।
ਲਓ ਜੀ, ਜੀਰੇ ਪਹੁੰਚ ਚੁੱਕੇ।
ਬਾਕੀ ਦੇ ਕੰਮ ਬਾਅਦ ਵਿੱਚ, ਪਹਿਲਾਂ ਸਿਹਤ ਜ਼ਰੂਰੀ ਆ।
ਸਿਹਤ ਕਿਵੇਂ?
ਆਪਾਂ ਜਦੋਂ ਜੂਸ ਪੀਏ, ਨਜ਼ਾਰਾ ਲਈਏ, ਠੰਡਾ ਠੰਡਾ ਦਿਲ ਠਰੇ, ਫੇਰ ਗੱਲਾਂ ਆਉਣਗੀਆਂ, ਤਾਂ ਗਰਮੀ ਲੱਗਦੀ ਆ।
ਲਓ ਜੀ, ਪਹਿਲਾਂ ਜੂਸ ਪੀਏ ਮਮਾ, ਸ਼ਾਪਿੰਗਾਂ ਬਾਅਦ ਚੋਂ ਕਰਾਂਗੇ।
ਹਾਂ ਹਾਂ, ਪਹਿਲਾਂ
ਕਿਹੜੀ ਕਲਾਸ ਚੋਂ?
ਅਸੀਂ ਸੈਵਨਥ।
ਤੂੰ ਸੰਗੀ ਜਾਨਾ। ਲਓ ਜੀ, ਹੋਰ ਵੀਰ ਜੀ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਲਓ ਜੀ ਵੀਰ ਜੀ, ਫਰੈਸ਼ ਜੂਸ ਬਣਾਉਂਦੇ ਜੀਰੇ, ਉਹ ਜਿਹੜਾ ਚੌਂਕ ਜੇ ਚੌਂਕ ਦੇ ਜਮਾਂ ਕੋਲੇ, ਤੇ ਜਰੂਰ ਵਿਜ਼ਿਟ ਕਰਿਓ। ਤੁਸੀਂ ਲੱਭ ਹੀ ਲੈਨੇ ਹੈ।
ਕਿਵੇਂ ਹੋ?
ਕੀ ਹਾਲ ਚਾਲ? ਠੀਕ ਠਾਕ ਜੀ।
ਠੀਕ ਆ।
ਬੇਬੇ ਕਿਵੇਂ ਬਣਿਆ ਵਾ
ਬਹੁਤ ਸਵਾਦ ਆ ਬਾਹਲਾ ਮਿੱਠਾ ਨਹੀਂ ਸਵਾਦ ਲੱਗਦਾ ਹੁਣ ਤਾਂ, ਇਹ ਜਿਹਾ ਹੀ ਲੱਗਦਾ ਸਵਾਦ ਬਹੁਤ।
ਨਜ਼ਾਰਾ? ਲਓ ਜੀ, ਡਾਈਟਿੰਗ ਕਰ ਰਹੇ ਹੋਏ Very good.
ਹਾਂ, Very good, very good, very good.
ਪੀ ਲਿਆ ਜੂਸ ਬੇਬੇ?
ਜੂਸ ਜਾਸ ਤਾਂ ਪੀ ਲਿਆ, ਹੁਣ ਸਰਦੀਆਂ ਦੀ ਸ਼ੋਪਿੰਗ ਕਰੀਏ, ਕੋਈ ਗਰਮ ਗੁਰਮ ਕੱਪੜੇ ਲਈਏ।
ਹਾਂ।
ਦੁਕਾਨਾਂ ਤਾਂ ਅੱਜ ਖੁੱਲੀਆਂ, ਅੱਜ ਕਿਹੜਾ ਐਤਵਾਰ ਆ।
ਹਾਂ, ਉਹ ਤਾਂ ਬਹਾਨਾ ਸੀਗਾ ਵੀ ਐਤਵਾਰ ਆ।
ਲਓ ਵੀ ਜੂਸ ਜੂਸ ਬੇਬੇ ਕਿਵੇਂ ਲੱਗਾ ਸੀ?
ਬਹੁਤ ਸਵਾਦ ਲੱਗਾ, ਲੂਣ ਮਿਰਚ ਜਿਹਾ ਵਾਹਵਾ ਘੱਟ ਸੀ ਅੱਜ, ਸਵਾਦ ਲੱਗਦਾ।
ਸੋ ਬਹੁਤ ਸਵਾਦ ਹੁੰਦਾ।
ਮਿੱਠੇ ਮਿੱਠੇ ਵਾਲਾ ਪਾਉਂਦੇ ਨੇ, ਉਹਦਾ ਸਵਾਦ ਨਹੀਂ ਲੱਗਦਾ।
ਯੈਸ, ਸੋ ਹੁਣ ਚੱਲਦੇ ਸੱਜਣੋ ਸ਼ਾਪਿੰਗ ਕਰਨ। ਸੋ ਚਲੋ ਵੀ ਚੱਲੀਏ ਫਿਰ।
ਚੱਲ ਗਏ, ਚਲੋ ਚਲੋ।
ਇੱਕ ਨਾ ਜੀਰੇ ਰਾਸ ਇੱਕ ਹਨੇਰਾ ਹੋ ਗਿਆ ਯਾਰ, ਹਨੇਰੇ 'ਚ ਨਾ ਹੁਣ ਵਲੌਗ ਬਣਾਉਣਾ ਔਖਾ ਹੋ ਜਾਂਦਾ ਥੋੜਾ ਜਿਹਾ।
ਹੋਰ ਹਨੇਰਾ ਹੋ ਗਿਆ ਤੇ ਹੋਰ
ਚੱਲੀਏ ਫਿਰ।
ਚਲੋ ਚਲੋ।
ਚਲੋ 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 ਚਲੋ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ,
ਤੁਸੀਂ ਟਾਈਮ ਹੀ ਬਹੁਤ ਲਾਤਾ ਜੇ, ਤੁਸੀਂ ਤਾਂ ਆਏ ਜੀ ਬਾਜ਼ਾਰ ਹੀ ਸਾਰਾ ਲੁੱਟ ਲਿਆਏ ਹੁੰਨੇ ਆ।
ਸਾਰਾ ਬਾਜ਼ਾਰ ਹੀ ਲੁੱਟ ਲਿਆਂਦਾ
ਹਾਂ, ਜੀਰੇ ਜਾਂ ਐਤਵਾਰ ਨੇ ਸਾਰਾ ਕੁਝ ਖਰੀਦ ਲਿਆ ਆ।
ਬੇਬੇ। ਉਸ ਦਿਨ ਸਮਾਨ ਰਹਿ ਗਿਆ, ਆਪਾਂ ਅੱਜ ਸਾਰਾ ਖਰੀਦ।
ਹਾਂ, ਅੱਜ ਲੈ ਚਲੇ ਲੀੜੇ ਲੂੜੇ, ਸੂਟ ਸਾਟ ਲੈ ਲਏ ਗਰਮ, ਉਹ ਸੂਟ ਗਰਮ ਲੈ ਲਏ ਆ।
ਓਕੇ ਹੋ ਗਿਆ, ਗੁੱਡ ਗੁੱਡ ਹੋ ਗਿਆ ਕੰਮ।
ਠੀਕ ਆ, ਸ਼ਾਲ ਸ਼ੂਲ ਲੈ ਲਏ ਆ।
ਹਾਂਜੀ ਹਾਂਜੀ।
ਠੀਕ ਆ, ਲੋਰਾਂ ਲਾਰਾਂ ਲੈ ਲਈਆਂ।
ਨਹੀਂ, ਉਹ ਵਾਲੇ ਲੈਣੀ ਐ।
ਲੈ ਲਓ ਲੈ ਲਓ, ਮੈਂ ਟਾਈਮ ਨਾਲ ਲਾਓ ਬਾਹਰ।
ਕਿਵੇਂ
ਮੈਂ ਕਿਹਾ ਉਹ ਧਾਗੇ ਜੇ ਲੈਣੇ ਸੀਗੇ ਕਢਾਈ ਦੇ ਥੋੜੀਆਂ ਗੁੱਛ।
ਬੇਬੇ? ਹਲੇ ਤਾਂ ਅੱਗੇ ਲੋਟ ਹੀ ਨਹੀਂ ਆਈ ਨਾ ਕੁਛ। ਲੈ
ਤੇ ਲੈ ਲੈ ਹੁਣ, ਕਿਹੜਾ ਨੇਰ ਦਾ ਚੂਰਮਾ ਖਾਣੀ, ਕਦੋਂ ਲੈਣਾ ਜੀਰੇ ਫੇਰ ਆਏਂਗੀ?
ਆਹੋ, ਤੇ ਮੈਂ ਤਾਂ ਹੀ ਕਿਹਾ, ਮੈਂ ਕਿਹਾ ਤੁਸੀਂ ਚਲੇ
ਲੈ ਲਓ, ਲੈ ਲਓ।
ਲੈ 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 ਮਿੰਟ ਮਾਰ।
ਚੱਲ ਆ ਜਾ ਮੇਰੇ ਨਾਲ।
ਆ ਗਿਆ ਫਿਰ।
ਲੋਕ ਕੋਟਰ ਸਵਾਟਰ ਕੋਟ ਸਵਾਟਰ ਟੋਪ ਟੋਪ।
ਬੇਬੇ, ਉਹ ਨਹੀਂ ਮਿਲੀਆਂ,
ਕਿਉਂ, ਕੀ ਆਂਦੀਆਂ?
ਉਹ ਕਹਿੰਦੇ ਫਿਰੋਜ਼ਪੁਰੋਂ ਹੀ ਮਿਲਣਗੀਆਂ।
ਮੈਂ ਤਾਂ ਤੈਨੂੰ ਫਿਰੋਜ਼ਪੁਰ ਵਾਲੀ ਆਉਣਾ ਆਖਦਾ, ਚੰਡੀਗੜ੍ਹੋਂ ਮਿਲਣ ਗਈਆਂ।
ਚੱਲੀਏ ਘਰੇ ਫਿਰ।
ਚੱਲੋ ਫਿਰ।
ਵਿਆਹ ਦਾ ਸਾਰਾ ਸਮਾਨ ਤਾਂ ਲੈ ਆਂਦਾ, ਇੱਕ ਸਿਰਫ ਕਾਰਡ ਹੀ ਨਹੀਂ ਛਪਾਏ, ਉਹਨਾਂ ਦਾ ਟਾਈਮ ਨਹੀਂ ਸੀ ਤੇ ਕਾਟਾਂ ਵਾਲਿਆਂ ਦਾ।
ਨਹੀਂ ਤੇ ਵਿਆਹ ਦੀ ਕੋਈ ਸ਼ਾਪਿੰਗ ਤਾਂ ਕੀਤੀ ਨਹੀਂ ਆਪਾਂ।
ਤੇ ਕਰਕੇ ਤਾਂ ਆਏ ਆ, ਝੋਲਾ ਦਾ ਗੱਡੀ ਨਹੀਂ, ਗੱਡੀ ਦਾ ਲਿਫਾਫਿਆਂ ਨਾਲ ਭਰੀ ਪਈ ਆ।
ਐਵੇਂ ਬੇਬੇ, ਬੇਬੇ ਧੱਕੇ ਨਾਲ ਹੀ ਵਿਆਹ ਦੀ ਸ਼ਾਪਿੰਗ ਬਣਾਇਆ। ਘਰ ਦਾ ਘਰ ਦਾ ਸਮਾਨ ਲਿਆ ਤੇ। ਸੋ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੇ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ।
ਚਲੋ ਚਲੋ, ਹਨੇਰਾ ਹੋ ਗਿਆ।
ਜੇ ਪਸੰਦ ਆਇਆ ਤੇ ਕੀ ਕਰ ਦੋ ਬੇਬੇ?
ਸਾਨੂੰ ਕਮੈਂਟ ਕਰਿਆ ਜੋ, ਕਮੈਂਟ ਕਰਿਆ, ਸਾਨੂੰ ਬਹੁਤ ਸੋਹਣਾ ਲੱਗਾ ਇਹ, ਜਾਂ ਰੋਜ਼ ਹੀ ਬਣਾਇਆ ਕਰੋ।
ਹਾਂ, ਤੇ ਉਹ ਓਕੇ ਜੀ, love you, bye bye.
Love you too, bye bye.
Harman ਦਾ ਵਿਆਹ ਛੇਤੀ ਕਰੋ ਜੀ।
ਹੋ ਛੇਤੀ ਕਰੋ, ਅਸੀਂ ਆਈਏ, ਲੱਡੂ ਖਾਈਏ, ਜੰਤੀ ਕੇ ਕੁੱਦ ਗਏ।